Dharmendra ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਉਹ। 89 ਸਾਲ ਦੇ ਸਨ Dharmendra ਔਰ ਲਗਾਤਾਰ ਸਿਹਤ ਸਮੱਸਿਆਵਾਂ ਨਾਲ, ਜਿਹੜੀ ਉਮਰ ਦੀਆਂ ਸਿਹਤ ਸਮੱਸਿਆਵਾਂ ਹੁੰਦੀਆਂ, ਉਹਨਾਂ ਨਾਲ ਉਹ ਜੂਝ ਰਹੇ ਸਨ। ਤੇ ਹੁਣ ਉਹਨਾਂ ਦੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਹੀ ICU ਬਣਾਇਆ ਗਿਆ ਸੀਗਾ, ਉਹਨਾਂ ਦੇ ਦੋਵੇਂ ਬੇਟੇ ਸਨੀ ਦਿਓਲ ਅਤੇ ਬੌਬੀ ਦਿਓਲ ਉਹਨਾਂ ਨੂੰ ਘਰ ਲੈ ਗਏ ਸਨ। ਘਰ ਲਿਜਾ ਕੇ ਉਹਨਾਂ ਨੇ ਪੂਰੀ ਡਾਕਟਰੀ ਟੀਮ ਜਿਹੜੀ ਹੈ ਆਪਣੇ ਘਰ ਬੁਲਾਈ ਹੋਈ ਸੀਗੀ ਔਰ ਉਹਨਾਂ ਦੇ Dharmendra ਦੇ ਰੂਮ ਨੂੰ ਬਕਾਇਦਾ ICU ਦੇ ਵਿੱਚ ਬਦਲ ਦਿੱਤਾ ਗਿਆ ਸੀ। ਸਾਰੇ ਜਿੰਨੇ ਵੀ ਮੈਡੀਕਲ ਇਕਵਿਪਮੈਂਟ ਸੀਗੇ, ਉਹ ਉੱਥੇ ਇੰਤਜ਼ਾਮ ਕੀਤੇ ਹੋਏ ਸਨ। ਲੇਕਿਨ ਉਹਨਾਂ ਨੂੰ ਤਕਰੀਬਨ 10 ਦਿਨ ਪਹਿਲਾਂ ਇਹ ਰੌਲਾ ਪਿਆ ਸੀ ਕਿ ਉਹਨਾਂ ਦੀ ਬ੍ਰਿਜ ਕੈਂਡੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਹੈ। ਉਦੋਂ ਉਹਨਾਂ ਨੂੰ ਹਸਪੀਟਲ ਤੋਂ ਐਂਬੂਲੈਂਸ ਦੇ ਜ਼ਰੀਏ ਘਰ ਲਿਜਾਇਆ ਗਿਆ, ਕਿਉਂਕਿ ਇਹ ਕਹਿ ਦਿੱਤਾ ਗਿਆ ਸੀਗਾ ਕਿ ਉਹ ਹਜੇ ਠੀਕ ਨੇ। ਉਹਨਾਂ ਦੀ ਬੇਟੀ, ਹੇਮਾ ਮਾਲਿਨੀ ਦੀ ਲੜਕੀ ਈਸ਼ਾ ਦਿਓਲ ਨੇ ਬਕਾਇਦਾ ਟਵੀਟ ਕਰਕੇ ਇਹ ਕਿਹਾ ਸੀਗਾ ਕਿ ਉਸ ਦੇ ਪਾਪਾ ਬਿਲਕੁਲ ਠੀਕ ਨੇ ਔਰ ਇਹ ਗਲਤ ਖਬਰਾਂ ਚੱਲ ਰਹੀਆਂ ਨੇ। ਲੇਕਿਨ ਅੱਜ ਉਹਨਾਂ ਨੇ, ਈਸ਼ਾ ਦਿਓਲ ਨੇ ਹੀ ਇਹ ਕਨਫਰਮ ਕੀਤਾ। ਈਸ਼ਾ ਦਿਓਲ ਦੀ ਫੋਟੋ ਸਾਹਮਣੇ ਆਈ ਹੈ ਔਰ ਉਸ ਤੇ ਕਨਫਰਮ ਕੀਤਾ ਗਿਆ ਕਿ Dharmendra ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬਾਲੀਵੁੱਡ ਦੇ ਹੀ-ਮੈਨ ਧਾਂਸੂ ਕਲਾਕਾਰ, ਖਾਸ ਕਰਕੇ ਪੰਜਾਬ ਵਾਸਤੇ ਇਹ ਵੱਡੀ ਦੁਖਦਾਈ ਖਬਰ ਹੈ, ਕਿਉਂਕਿ ਪੰਜਾਬ ਦੇ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ ਦੇ ਸਾਹਨੇਵਾਲ ਨਾਲ ਸੰਬੰਧਿਤ ਨੇ Dharmendra ਔਰ Dharmendra ਦੀ ਹੁਣ ਬਾਲੀਵੁੱਡ ਤੋਂ ਹਮੇਸ਼ਾ ਵਾਸਤੇ ਅਲਵਿਦਾ ਹੋ ਗਏ ਨੇ Dharmendra।